ਪਿਓ ਉੱਤੇ ਕਹਿੰਦੇ ਸਾਰੇ ਹੀ। ਲਓ ਜੀ ਬਾਈ, ਸਾਡੀ ਗਲੀ 'ਚ ਤਾਂ ਉਹ ਕੰਮ ਹੋ ਜਾਂਦਾ ਵੀ ਜਿੱਕਣਾ ਦਰਿਆ ਚੱਲ ਪਿਆ, ਸਾਰੀ ਉਹ ਪਾਣੀ ਕੇ ਭਰ ਕੇ ਚੱਲਦੀ ਆ ਪੱਧਰ ਤੇ ਹੀ। ਲਓ ਜੀ ਬਾਈ, ਕੰਬਾਈਨਾਂ ਦਾ ਕੰਮ ਵੀ ਰੋਕਤਾ ਮੀਂਹ ਨੇ, ਚੱਲੀਆਂ ਤੇ ਅੱਜ ਰੋਕਤਾ ਕੰਮ। ਬਾਈ ਗਰਾਰੀ ਅੜ ਗਈ, ਮੈਂ ਕਿਹਾ ਵੀ ਜੌਂਡੀਅਰ ਜਿੰਨਾ ਲੰਬਾ ਏ, ਇਹ ਕਹਿੰਦੇ ਪੱਕਾ ਕੰਮੇ ਕਰ ਦੇਣਾ, ਮਿਹਨਤੀ ਉਹ ਕਰ ਦੇਣੀ।
ਲੈ ਵੀ ਫੜਾ।
ਅੰਕਲ ਟਾਇਰ ਪਰ ਲਾਈ ਐਨ ਸਿਰੇ।
ਲੈ ਚੱਲ ਆਓ, ਦੇਖੋ ਦੇਖੋ।
ਕਿੰਨਾ ਜਤਿੰਦਰ ਰੇਤਾ
ਇਹ ਲੈ ਦੇਖ ਲੈ।
ਲੱਗ ਗਿਆ ਅੱਧਾ ਟਾਇਰ ਤੇ।
ਹਾਂ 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 ਹਾਂ।
ਇਹਨੂੰ ਵੀ ਨਹੀਂ ਸਮਝ ਲੱਗਦਾ।
ਇਹ ਹੈਗਾ ਛੇ ਫੁੱਟ ਤੇ ਵੱਧ ਹੈ।
ਕਿੰਨੇ ਦੇਖੀ ਤਾਂ ਟੋਟਲ? ਅੰਕਲ ਤੂੰ ਦੇਖ ਰਿਹਾ, ਇਹਨੂੰ ਨਹੀਂ ਪਤਾ ਲੱਗਣਾ।
ਆਹ ਛੇ ਫੁੱਟ।
ਕਿੱਥੇ?
ਆਹ ਦੇਖੋ।
ਇਹ ਹਾਂ ਜਾਏ ਛੇ ਥੱਲੇ ਨੂੰ।
ਜੱਗੇ ਕਿਹਾ ਯਾਰ, ਦੇਖ ਲੈ ਛੇ ਫੁੱਟ ਹੈ, ਤੂੰ ਕਹਦੇ ਅੱਠ ਕਹਿੰਦਾ ਹੈ? ਅੰਕਲ ਪਿੱਛੇ ਦੇ ਵੀ ਨਹੀਂ ਮੜਿਆ।
ਹਾਂ, ਸੱਤ ਫੁੱਟ ਆ ਮੂਹਰਾ, ਮੂਹਰਾ ਸੱਤ ਫੁੱਟ ਆ।
ਕਿੰਨਾ ਹੈ? ਹੈਂ, ਸੱਤ ਫੁੱਟ ਆ।
ਸੱਤ ਫੁੱਟ ਤੇ ਦੋ ਫੁੱਟ ਘੱਟ ਹੈ।
ਹਾਂ, ਇਹ ਆ ਇਹਦੀ ਫੇਰ ਆ ਹੈ। ਹਾਂਜੀ,
ਸੱਤ ਫੁੱਟ ਹੈ।
ਫੇਰ ਲੰਬਾ ਦਾ।
ਲੰਬਾ ਦੇਖੀ
ਚੱਲ ਬਾਈ, ਲੰਬਾਈ ਵੀ ਦੇਖ ਲੈ।
ਜੱਗੇ, ਸੱਤ ਫੁੱਟ ਹੈ ਪਿੱਛੇ। ਹਾਂ, ਹੋਰ ਗਾਂ ਲੈ ਜੋ ਮੂਹਰੇ ਵੇਟ ਦੇ ਬਰਾਬਰ ਦੇਖ ਅੰਕਲ।
ਇਹ ਇਹ ਮਹੀਨੇ ਆ ਗਏ ਲੈਣ ਪਿੱਛੇ ਤੇਰਾ ਹੋਰ ਥੋੜਾ ਮਾੜਾ ਜਿਹਾ ਪਿੱਛੇ ਹੋ।
ਹਾਂ, ਲੈਫਟ ਦੀ ਸਿਹਤ ਨੂੰ ਰੱਖ ਜਤਿੰਦਰ, ਪਿੱਛੇ ਦੇਖ।
ਫੱਟੀ ਫੁੱਟੀ ਜੀ, ਫੱਟੀ ਫੁੱਟੀ ਜੀ।
ਹਾਂ ਹਾਂ,
ਤੇਰਾਂ ਫੁੱਟ।
ਬੱਲੇ ਬੱਲੇ, ਵਰਨਾ ਜਿੰਨਾ ਨਾ ਆਹ ਮੈਂ ਨਹੀਂ ਬੜਾ ਪਿੱਛੇ ਤੇ
ਇਹਦਾ ਘੱਟ ਹੈ ਉਹ ਚੱਲੇ ਇੱਧਰ ਮਾਰ
ਨਾ ਦੂਏ ਲੋਟ ਵੀ ਮਿਲਣਾ ਚੌੜਾ
ਚੌੜੇ ਤੇ ਦੇ ਇਹਦਾ ਇਹਦਾ
ਚੈਂਪੀ, ਇਹਦਾ ਵੀ ਵੇਟ ਮਿਣ ਮੂਰੇ।
ਪਾਣੀ ਪਿਲਾ ਦੋ।
ਕੱਟ ਕੁੱਟ ਕੋਈ ਨਹੀਂ ਹੈਗਾ ਇਹ।
ਕਿੰਨਾ ਹੈ?
ਇਹ ਹੈਗਾ ਬਾਰਾਂ ਤੋਂ ਵੱਧ ਹੈ।
ਉਹ ਉਹਦੇ ਨਾਲ ਉਹ ਫਰਕ ਆ, ਉਹਦਾ ਉਹਦਾ ਫਰਕ ਹੀ ਰਹਿੰਦਾ ਹੈ।
ਹਾਂ, ਚੌੜਾ ਉਨਾ ਹੀ ਹੈ।
ਆ ਆ ਦੇਖੋ ਚੌੜਾ,
ਚੌੜਾ ਇਹ ਵੀ ਘੱਟ ਹੈ, ਸੱਤ ਤੇ।
ਉਹ ਇਹਦਾ ਘੱਟ ਦਾ, ਉਹ ਉਹਦਾ ਫਰਕ ਪਾਉ।
ਚਲੋ ਉਹੀ ਫਰਕ ਹੈ।
ਖੜਾ ਹੀ ਦੇਖਦਾ ਫਰਕ ਦਾ, ਟਾਇਰਾਂ ਦੇ ਫਰਕ ਪੈ ਜਾਂਦਾ ਨਾ, ਟਾਇਰਾਂ ਦੇ ਫਰਕ ਪੈ ਜਾਂਦਾ।
ਜਤਿੰਦਰ, ਤੈਨੂੰ ਸਿਰਫ ਟਾਇਰ ਦਿਖਾਉਣੇ, ਟਰੈਕਟਰ ਨਹੀਂ ਦਿਖਾਉਣਾ ਹੈਗਾ ਨਾ। ਚੋ ਦਿਖਾਉਣੀ ਹੈ ਕਿਹੜਾ ਇਹ
ਜਤਿੰਦਰ ਨੇ ਦੇਖਿਆ ਹੁਣ?
ਅੱਜੇ ਦੇਖਿਆ ਇਹ।
ਮੈਂ ਵਧੀਆ ਦੇਖਿਆ ਪਹਿਲਾਂ। ਕੱਟੀ ਦੀ ਹੈ।
ਭਾਈ ਟਰੈਕਟਰ ਲੈ ਤਾਂ ਲਿਆ ਯਾਰ, ਨਾ ਕਰਾਉਂਦੇ ਆ, ਕਹਿੰਦੇ ਵੀ ਮਹਿੰਗਾ ਬਹੁਤ ਪੈਂਦਾ ਪ੍ਰੋਜੈਕਟ ਬਾਅਦ ਮਾ।
ਥੋੜਾ ਥੋੜਾ ਜਿਹਾ ਜਿਹੜੀ ਬਾਹਰਲੀ ਸਟੇਟ ਆ ਉਹਦਾ ਫਰਕ ਪੈ ਜਾਂਦਾ।
ਵੀ ਸਿੰਧੂ ਨੂੰ ਪੁੱਛਿਆ ਤਾਂ ਅਸੀਂ, ਸਿੰਧੂ ਨੂੰ ਪੁੱਛਿਆ ਤਾਂ ਉਹ ਕਹਿੰਦਾ ਵੀ ਦੋ ਸਾਲ ਪਹਿਲਾਂ ਸੋਨਾਲੀਕਾ ਕਰਾਇਆ ਤਾਂ ਅਠਾਰਾਂ ਹਜ਼ਾਰ ਲੱਗਿਆ।
ਤੂੰ ਤੈਂ ਉਹਨੂੰ ਕਿਹਾ ਹੀ ਦਾ ਵੀ ਵੀਹ ਬਾਈ ਹਜ਼ਾਰ ਲੱਗਣਾ। ਹਾਂ, ਤੀਹ ਹਜ਼ਾਰ ਤੇ ਇਹਦਾ ਘੱਟ ਖੜਾ ਨਹੀਂ ਛੱਡਣਾ ਜੀ, ਮੈਨੂੰ ਪੁੱਛ ਲੈ ਤੂੰ।
ਹੂੰ,
ਤੀਹ ਹਜ਼ਾਰ ਰੁਪਈਆ ਲਾ ਕੇ ਨੌ ਆ ਜਾਊਗਾ ਪੂਰਾ, ਫਿਰ ਤਸੱਲੀ ਆ।
ਫੇਰ ਤਸੱਲੀ ਹੈ,
ਫਿਰ Jagga boss ਕੋਲ ਜਾਣਾ ਹੀ ਨਹੀਂ ਜਾਣਾ ਇਹਨੇ।
ਨਾ ਕਰਾਏ ਤੇ ਬਗੈਰ ਨਹੀਂ ਜਾਣਾ।
ਹਾਂ, ਨੌ ਪਰ ਤਾਂ ਹੀ ਤਾਂ ਮੈਂ ਰੁਕਿਆ ਵਾ ਜੇ।
ਅੱਜ ਅੰਕਲ ਮੈਂ ਦੂਆ ਨੀਲਾ ਘੋੜਾ ਵੀ ਦੇਖ ਲਿਆ ਭਾਈ, ਜਿਹੜਾ ਚੱਲੀ ਆਇਆ ਜੱਗੇ ਉਹ ਵੀ ਦੇਖ ਲਿਆ ਅੱਜ ਮੈਂ ਮੈਂ ਦਰਸ਼ਨ ਕਰ ਲਏ ਉਹਦੇ।
ਆ ਲੈ ਦੇਖ ਲੈ ਭਾਈ ਲੈ।
ਚੱਲ ਹੈਂਪੀ ਦੇਖ ਲੈ।
ਆ ਵੀ ਦੇਖ ਲੈ ਭਾਈ।
ਹਾਂ ਹੈਂ
ਕਿਹੜਾ ਮਾਡਲ ਕਿਹੜਾ ਇਹ?
ਇੱਕੀ
ਨਵਾਂ ਹੀ ਹੈ।
ਛਪੰਜਾ ਤੀਹ।
ਪਲੱਸ ਹੈ ਨਾ ਅੰਕਲ, ਯੂਜੀ ਗੇਅਰ ਆ। ਬਾਰਾਂ ਤਿੰਨ ਕਿਆ ਏ ਹਜੇ ਕਿ ਬਾਰਾਂ ਤਿੰਨ ਕਿਆ ਏ?
ਗੇਰ ਉੱਪਰ ਹੋਣੇ ਇਹਦੇ ਜੱਗੇ ਕਿਆ
ਬਾਰਾਂ ਡੇਢ ਪੰਦਰਾਂ ਨਾ ਗਿਆਰਾਂ ਸੋਲਾਂ ਗੇਅਰ
ਆ ਕਿਆ ਲਿਖਿਆ ਹੋਇਆ? ਰਿਵਰਸ ਪੀਟੀਓ
ਪੀਟੀਓ ਬੈਕ ਨੂੰ ਟੀ ਐਕਸ, ਇਹ ਟੀ ਐਕਸ ਹੀ ਕਾਮਯਾਬ ਹੈ ਮਾਡਲ।
ਟੀ ਐਕਸ।
ਆ ਚੀਜ਼ ਬਾਈ।
ਇਹ ਵੀ ਕਾਹਦੀ ਕਾਮਯਾਬੀ ਆ, ਐਡਾ ਤਾਂ ਜਤਿੰਦਰ ਦੀ ਗੱਡੀ ਇੰਜਣ ਹੁੰਦਾ।
ਨਹੀਂ ਨਹੀਂ ਗੱਡੀ ਮਾ ਵੀ ਨਹੀਂ,
ਇਹ ਅੱਛਾ, ਇੱਥੇ ਦੇ ਲੈ ਕੇ ਉਹਦੇ ਤੇ ਉਹ ਹੋਇਆ ਦੇਖ ਤਾਂ।
ਗੱਡੀ ਮਾ ਵੀ ਨਹੀਂ ਹੁੰਦਾ ਹੋਣਾ। ਚਾ ਚਾਰ ਬੈਸਟਾਂ ਵਿੱਚੇ ਵਿੱਚ ਟੱਕਰੇ ਅੰਕਲ ਦੇਖ ਲੂਗਾ ਕੋਈ ਨਾ, ਨਜ਼ਰ ਲੱਗ ਜਾਊਗੀ।
ਲੈ ਲੈ ਲੈ, ਇਹ ਦੇਖ, ਨਜ਼ਰ ਤਾਂ ਨਹੀਂ ਉਹ ਸਾਲਾ।
ਕਰਦੇ ਦੇ।
ਉਹ ਆਏ ਤੇ ਕਿ ਕੱਲ ਇੱਕ ਬਾਈ ਨੇ ਮੈਂ ਛਪੰਜਾ ਤੀਹ ਦੀ ਵੀਡੀਓ ਦੇਖੀ ਹੈ, ਟਰਾਲੀ ਕੱਢੀ ਖੇਤ ਮਾਰੇ ਕਣਕ ਵੱਢ ਲਈ ਉਹਨੇ। ਛਪੰਜਾ ਤੀਹ ਦੀ ਵੀਡੀਓ ਆਈ ਦੀ ਕੱਲ ਮੈਂ ਦੇਖੀ ਹੈ ਬਾਈ। ਹੈ
ਜਿਹੜਾ ਟੂ ਵੀਲ ਵਾਲਾ ਪੈਸੇ ਬਹੁਤ ਮੰਗਦਾ ਯਾਰ। ਚੱਲ ਭਾਈ, ਉਹ ਕਹਿੰਦਾ ਮੈਂ ਦੇਣੇ ਨਹੀਂ ਹੈਗੇ।
ਅੰਕਲ ਜਿਹਨੇ ਟੂ ਵੀਲ ਲੈਣਾ ਨਾ, ਉਹ ਲੋਕ ਲੱਭਦੇ ਫਿਰਦੇ, ਉਹ ਕਹਿੰਦੇ ਅਸੀਂ ਟੂ ਵੀਲ ਲੈਣਾ ਹੈ।
ਆਹੋ, ਪੰਦਰਾਂ ਸੋਲਾਂ ਮਾਡਲ ਆ ਜੱਗੇ।
ਰੇਟ ਬਾਈ ਪੂਰਾ ਹੀ ਫੁੱਲੇ ਆ।
ਸੋਲਾਂ ਮਾਡਲ ਛਪੰਜਾ ਤੀਹ ਟੂ ਵੀਲ ਖੜਾ ਬਾਈ, ਮੇਰੇ ਨਾਲ ਸੰਪਰਕ ਕਰ ਲਿਓ।
ਤੇ ਇਹਦੇ ਕੋ ਫੋਟੋ ਵੀ ਆ।
ਸੋਲਾਂ ਮਾਡਲ
ਛਪੰਜਾ ਤੀਹ ਵੇਟ ਲੱਗੇ ਹੋਏ, ਛਤਰੀ ਟੈਂਕੀ ਹਵਾ ਵਾਲੀ ਸਭ ਕੁਝ ਲੱਗਾ ਵਾ।
ਡਿਮਾਂਡ ਪੰਦਰਾਂ।
ਛਪੰਜਾ ਤੀਹ ਬਾਈ, ਸੋਲਾਂ ਮਾਡਲ ਟੂ ਵੀਲ ਬਕਾਊ। ਫੋਟੋਆਂ ਭੇਜੀ।
ਪੰਜਾਬ ਪੰਜਾਬ ਨੰਬਰ।
ਫੋਟੋ ਭੇਜ ਦੇ ਆਪਣੇ ਨੂੰ।
ਫੋਟੋਆਂ ਭੇਜ ਦੇਣਾ, ਵਿੱਚ ਲਾ ਦੂੰਗਾ।
ਇੱਕ ਬਾਈ ਜੱਗੇ ਨੇ ਟਾਇਰ ਵੇਚਣੇ ਅੰਕਲ, ਕਿੱਥੇ ਆ?
ਇੱਧਰ ਪਾਇਆ ਜੀ।
ਆਓ ਪਏ ਆ ਬਾਈ ਟਾਇਰ ਚੌੜੇ ਵਾਲੇ, ਇਹ ਡੇਢ ਫੁੱਟ।
ਆਏ ਨਹੀਂ ਮੈਨੂੰ ਪਤਾ ਕੈ ਫੋਟੋ ਫਿਰ ਮਿਲ ਵੀ ਦਿੰਦੇ ਆ।
ਹਾਂ ਨਾ ਨਾ ਇਹ ਬਾਈ ਆਹ ਜਿਹੜੇ ਨਾਰਮਲ ਵਾਲੇ ਟਾਇਰ ਆ ਵੀ
ਹੂੰ।
ਕੁਰਸੀ ਲਿਆ ਦੇ।
ਵਿੱਚੇ ਰਿਮ ਵਿੱਚੇ ਟਾਇਰ
ਉਹ ਪਈਆਂ
ਕਿਆ?
ਸੈੱਟ,
ਕੁਰਸੀਆਂ ਯਾਰ।
ਜੇ ਕਿਸੇ ਨੇ ਲੈਣੇ ਹੋਏ।
ਪਾਣੀ ਨੂੰ ਕਹਿੰਦੇ ਅੰਦਰ।
ਜੱਗੇ ਕਿੰਨਾ ਨੰਬਰ ਹੈ?
ਉਹ ਪਾਣੀ ਨਹੀਂ ਆਇਆ ਮੱਲ।
ਉਹਦਾ ਨੰਬਰ ਨੰਬਰ ਨਹੀਂ ਪਤਾ ਭਾ, ਅਰਜਨ ਦੇ ਉਣਾਨਵੇਂ ਛੇ ਉਣਾਨਵੇਂ ਉੱਨੀ ਛੇ ਪੈਂਹਠ।
ਤੂੰ ਆਪਣਾ ਨੰਬਰ ਦੱਸ ਯਾਰ, ਕਿਹਦਾ ਪਤਾ ਨਹੀਂ ਕਿੰਨਾ ਨੰਬਰ।
ਮੰਨੂ ਤਾਂ ਟਾਇਰਾਂ ਦਾ ਨੰਬਰ ਪੁੱਛਿਆ ਬਾਈ।
ਨਾ ਨਾ ਵੀ ਜੇ ਕਿਸੇ ਨੇ ਲੈਣੇ ਹੋਏ ਬਾਈ ਆ ਮੁੰਡੇ ਨੂੰ ਫੋਨ ਕਰ ਲਿਓ।
ਲੈ ਵੀ ਰਿਸ਼ਤੇਦਾਰ ਆ ਜਾ।
ਘੋੜੀ ਕਰੀ ਹੁਣ।
ਬੈਠ।
ਆ ਬਾਈ ਮੇਰਾ ਰਿਸ਼ਤੇਦਾਰ ਆਇਆ, ਟਰੈਕਟਰਾਂ ਨੂੰ ਦੇਖੀ ਜਾਂਦਾ। ਵੈਸੇ ਇਹ ਡਰਾਈਵਰ ਅੰਕਲ ਗੱਡੀਆਂ ਦਾ ਏ, ਪਰ ਡਰਾਈਵਰੀ ਦੀ ਮੰਨ ਗਏ ਸੀ। ਕਰਤਾਰਪੁਰ ਸਾਹਿਬ ਨੂੰ ਲੈ ਗਏ ਤੇ ਇਹਨੇ ਘੋੜਾ ਕੱਟਿਆ ਰਸਤੇ 'ਚ, ਜਦ ਤੇ ਡਰਾਈਵਰੀ ਦੀ ਮੰਨ ਗਏ ਸੀ, ਘੋੜਾ ਕੱਟਿਆ ਬਾਈ। ਕਿਹੜਾ ਗਰਾਰੀ ਅੜ ਗਈ ਘੋੜੇ ਵਾਲੇ ਕਿਹੜਾ ਅੰਕਲ ਮਹਿੰਦਰੇ ਗੱਲ ਘੋੜਾ ਕੱਟਿਆ ਮੁੰਡੇ ਨੇ।
ਅੱਛਾ।
ਤੂੰ ਦੇਖ ਲੈ ਫਿਰ ਡਰਾਈਵਰੀ। ਜੱਗੇ ਕੱਲ ਬਾਈ ਰੋਪੜ ਗਏ ਨਾਲ ਮੇਰੇ ਰੋਡੀ, ਉਹਨੂੰ ਗਾਂ ਜਾ ਕੇ ਮਹਾ ਯਾਰ ਆਪਾਂ ਨੇ ਤੂੜੀ ਢੋਣੀ ਵੀ ਜਤਿੰਦਰ ਨੇ ਬੁਲਾਇਆ ਵੀ ਤੈਨੂੰ ਦੋ ਪੈਗ ਲਵਾ ਦੇਣ। ਉਹ ਮੈਂ ਨਹੀਂ ਢੋਣੀ ਹੈਗੀ, ਮੈਂ ਫੁੱਦੂ ਆਏ ਆ। ਮੈਂ ਲਾਇਆ ਸ਼ੇਪੀ ਨੂੰ ਫੋਨ, ਉਹ ਛੇਤੀ ਆ ਜਾਓਗੇ ਨਾ, ਮੈਂ ਪੱਲੀਆਂ ਇਕੱਠੀ ਕਰੇ ਰੋਟੀ ਕਰਤਾ ਬਾਜਾ।
ਹਾਂ
ਸ਼ੇਪੀ ਡਰ ਗਿਆ ਤਾਂ ਫੇਰ ਇਹਨੇ ਕਿਹਾ, ਕਹਿੰਦਾ ਮੇਰਾ ਡੰਗਰ ਕੱਦੇ ਲੇਖੇ ਲਾਤੇ
ਵੇਚ ਜਾਂਦੀ ਵਿਹਲਾ
ਵੇਲਾ ਡੰਗਰ ਡੁੰਗਰਾ ਦਾ ਹੈ ਤਾਂ ਔਖਾ ਹੀ ਹੈ ਨਜ਼ਾਰਾ ਹੈ।
ਗੱਡੀ 'ਤੇ ਜਾਂਦਾ ਹੁਣ।
ਹੂੰ ਭਾਈ ਜਿਹੜਾ ਆਹ ਡੈਕ ਹੈ ਨਾ, ਜੌਂਡੀਅਰ ਨੂੰ ਹੈ ਤਾਂ ਕਾਮਯਾਬ ਨਹੀਂ ਹੈਗਾ, ਕਿਉਂਕਿ ਪਿੱਛੇ ਨਹੀਂ ਦਿਖਦਾ ਹੈਗਾ। ਜੌਂਡੀਅਰ ਨੂੰ ਤਾਂ ਹੁਣ ਟੇਪਰ ਲਵਾਓ ਬਾਈ, ਜਿਹਨੇ ਲਵਾਉਣੀ ਜਮਾਂ ਹੀ ਛੋਟੀ ਜੀ, ਉਹ ਨਜ਼ਾਰਾ ਹੈ। ਕੋਈ ਵੀ ਟਰੈਕਟਰ ਹੈ, ਬੜੇ ਦਾ ਕੋਈ ਫਾਇਦਾ ਨਹੀਂ ਹੈਗਾ।
ਲੈ ਮਾਲ ਪਾਣੀ ਪੀ।
ਅੰਕਲ ਤੂੰ ਐਂ ਦੱਸ ਵੀ ਆਹ ਬੰਦੇ ਨੂੰ ਜਾਣਦਾ ਵੀ ਹੈਗਾ ਏ?
ਹੋਰ ਭੂਆ ਠੀਕ ਆ ਘਰ? ਹਾਂਜੀ।
ਇਹਨੂੰ ਜਾਣਦਾ ਵੀ ਹੈਗਾ ਤੂੰ?
ਲੈ ਯਾਰ, ਇਹਦੇ ਬਾਰੇ ਦੇਵਤਾ ਬੰਦਾ ਵਿਚਾਰਾ ਇਹ।
ਦੇਵਤਾ ਬੰਦਾ
ਦੇਵਤਾ ਬੰਦਾ ਇਹਦਾ ਵਿਚਾਰੇ ਦਾ।
ਇਹ ਬਾਈ, ਬੰਦੇ ਦਾ ਪਿੰਡ ਜੱਗੇ।
ਦਾਤੀ ਬਣਾਈ।
ਤੂੰ ਕਿਹੜਾ ਸਾਡਾ ਫਰਿੱਜ ਨਹੀਂ ਚੱਲਦਾ, ਪਾਣੀ ਠੰਡਾ ਆਇਆ ਏ।
ਔਰ ਚੱਲਦਾ ਹੋ ਗਿਆ ਹੁਣ ਮਾੜਾ ਜਿਹਾ। ਨਹੀਂ ਬਸ, ਉਹ ਆ ਤੇਰੇ ਯਾਰ ਚਾਕੂ ਜਿਹਾ ਪਿਆ ਮੂਹਰੇ।
ਆ ਫੇਰ ਤੂੰ ਆਏ ਕਿਹੜਾ
ਲੈ
ਤਾਂ
ਠੰਡ ਤੇ ਠੰਡਾ ਕਰ ਦੂੰਗਾ।
ਫਰਿੱਜ ਲਿਆਉਣਾ, ਫਰਿੱਜ ਲਿਆਉਣਾ ਹੈ ਤੇਰੀ ਥੋੜਾ ਜਿਹਾ ਪਾਰ ਨੂੰ
ਅੰਕਲ ਨਵਾਂ ਤਾਂ ਨਹੀਂ ਲਿਆਈ ਰਾਤ ਰਾਤ?
ਨਵਾਂ ਲਿਆਉਣਾ ਬਾਈ।
ਕਰਾਈਏ।
ਇੱਕ ਮੰਜ਼ਲਾ ਕਿ ਦੋ ਹੈ ਜੱਗੇ?
ਹਾਂ,
ਇੱਕ ਮੰਜ਼ਲਾ ਲਿਆਉਣਾ ਕਿ ਦੋ
ਨੋਰ
ਪੈਸੇ ਨਹੀਂ ਹੈਗੇ।
ਹੈ?
ਨਾਰਮਲ ਜਿਹਾ ਲਿਆਉਣਾ।
ਨਾਰਮਲ। ਅੰਕਲ ਯਾਰ ਕਾਲਾ ਰੰਗ ਕਾਹਨੂੰ ਕਰਤਾ ਉਹਦੇ ਢੋਲ ਦੀ ਜਾਤੇ ਕਰਤੀ।
ਲੈ ਤੈਨੂੰ ਬੜਾ ਪਤਾ। ਹਾਂ, ਉਹ ਜੱਟੀ ਪਰੇ ਢੂੰਡਾਂ ਨੂੰ ਕੰਮ ਜਾਣਦੇ ਦਾ ਜਰ ਪਈ ਵੀ ਇਹਨੂੰ ਬੜੀ ਮੋਟੀ ਚਾਦਰ ਉਹਦੇ ਵਾਲਾ ਇਹ।
ਦੂਆ ਰੰਗ ਹੈ ਨਹੀਂ ਦਾ ਤੇ ਹੋਰ ਆ ਜਾਊਗਾ। ਹਾਂ, ਹੋਇਆ ਵਾ ਕਿਆ ਹੈ ਮਾੜੀ ਜਿਹਾ ਮੈਂ ਇੱਧਰ ਉੱਧਰ ਹੋ ਜਾ।
ਉਹ
ਜਤਿੰਦਰ ਨੂੰ ਬਾਈ ਬਹਾਨਾ ਲਾ ਕੇ ਇੱਧਰ ਨੂੰ ਬੁਲਾਇਆ ਵੀ ਨੇਤਰ ਨਾਲੇ ਫਾਰਮਾਂ ਤੇ ਦੋ ਮੁਰਗੇ ਲਿਆਉਣੇ ਆ। ਜੇ ਕਿ ਹੈਗੇ ਆ ਘੁੜ ਗਏ,
ਸਮਾਨ ਸਾਰਾ ਕੁਛ ਆ, ਮੁਰਗੇ ਨਹੀਂ ਹਲੇ ਆਏ।
ਮੁਰਗੇ ਨਹੀਂ ਹੈਗੇ।
ਕਰੀ ਗੋਲੀ ਗਾਂ ਨੂੰ।
ਹਾਂ ਤੂੰ ਤਾਂ ਥੱਲੇ ਉਧਰ ਤਾਂ ਹੀ ਘੋੜੀ ਗਾਹ ਕਰੂਗੇ।
ਨਹੀਂ ਨਹੀਂ, ਮੈਂ ਨਹੀਂ ਪਤਾ। ਹੈਲੋ, ਹਾਂਜੀ, ਹਾਂ, ਕਾਲਾ ਫੋਰਮੈਨ।
ਫੋਨ ਆ ਗਿਆ ਭਾਈ ਬੰਦਾ।
ਹਾਂ ਹਾਂ।
ਲਓ ਜੀ ਬਾਈ, ਜੱਗੇ ਤੇ ਬਾਰਵਾਂ ਫਾਰਮ 'ਚ ਗੇੜਾ ਮਾਰਨ ਆਏ ਆ ਤੇ ਬੱਦਲ ਬਾਈ ਬਹੁਤ ਤੇਜ਼ ਗੜਕਦਾ ਇੱਧਰ ਨੂੰ, ਬੈਠੇ ਤੇ ਗੁੜਗੁੜ ਹੁੰਦੀ ਆ। ਵੀ ਮੌਸਮ ਬਾਈ ਹੈ ਖਰਾਬ ਹੈ, ਉਦਾਂ ਧੁੱਪ ਜੀ ਵੀ ਪਈ ਵੀ ਆ, ਮੌਸਮ ਵੀ ਖਰਾਬ ਹੈ। ਧੁੱਪਾਂ ਦੇ ਵਿੱਚੇ ਬਰੀਕ ਬਰੀਕ ਕਣੀਆਂ ਪੈ ਰਹੀਆਂ ਬਾਈ, ਤਾਂ ਕਰਕੇ ਅਸੀਂ ਫਿਰ ਘਰ ਨੂੰ ਗਏ, ਫਾਰਮ 'ਚ ਬਹਿ ਗਏ। ਆ ਜਾਲੀ ਬਾਈ ਜਿਹੜੀ ਲਾਈ ਵੀ ਦੇਖ ਲਓ, ਦੂਰ ਤੇ ਸ਼ੋਅ ਨਹੀਂ ਹੁੰਦੀ ਹੈਗੀ। ਲਓ ਜੀ ਬਾਈ, ਬੰਦੇ ਨੂੰ ਬਹਾਨਾ ਲਿਆ ਕੇ ਉਰੇ ਲਿਆਈਦਾ ਫਾਰਮ 'ਚ ਵੀ ਮੁਰਗਾ ਲੈ ਕੇ ਆਉਣਾ, ਮੁਰਗੇ ਹੈ ਨਹੀਂ, ਖਾਲੀ ਗੇੜਾ ਮਰਾ ਦੀਦਾ। ਚੱਲ ਮੰਜੇ ਮੁੰਜੇ ਡਾਏ ਪੂਰੇ ਜਗਾੜਮੈਂਟ ਪੈਣ ਨੂੰ ਵਧੀਆ ਹੋ ਜਾਂਦਾ ਬਾਈ, ਕਿਉਂਕਿ ਭਈਏ ਰਹਿੰਦੇ ਮੋਟਰ ਪਰ ਰਾਤ ਨੂੰ ਉਰੇ ਪੈਂਦੇ ਆ। ਬਾਕੀ ਵਿੱਚੇ ਧੁੱਪ ਵਿੱਚੇ ਮੀਂਹ ਬਾਈ, ਕੁਛ ਨਹੀਂ ਸਮਝ ਲੱਗਦਾ ਵੀ ਮੌਸਮ ਕਿੱਦਾਂ ਦਾ। ਤੇਰਾ ਭਲਾ ਹੋ ਜੇ। ਲਓ ਜੀ ਬਾਈ, ਕਹਿੰਦੇ ਹਵਾ ਚੱਲ ਪਈ। ਇੱਧਰ ਰੋਪੜ ਕੰਨੀ ਖੜਕਦਾ ਬੱਦਲ ਦੈੜ ਦੈੜ ਬਾਈ। ਉਹ ਸਾਹਮਣੇ ਦੇ ਦੇਖੋ ਕਾਲੀ ਘਟਾ ਜੀ, ਆ ਪੋਲਟਰੀ ਫਾਰਮ ਆ ਬਾਈ, ਉਰੇ ਆਏ ਵੇ ਤੇ ਸਾਹਮਣੇ ਖੇਤ ਆਪਣਾ ਐਨ ਖੜਕਿਆ ਪਿਆ ਦੇਖੋ। ਹਵਾ ਬਹੁਤ ਵਧੀਆ ਲੱਗਦੀ ਸੀ ਬਾਈ ਅੰਦਰ ਫਾਰਮ ਦੇ, ਕਿਉਂਕਿ ਹੁਣ ਬੂਟਿਆਂ ਨੂੰ ਪੱਤੇ ਆ ਕੇ ਗੂੰਜ ਪੈਂਦੀ ਦੂਰ ਤੱਕ ਹਵਾ ਦੀ। ਉਹ ਸਾਹਮਣੇ ਹੜੰਬਾ ਵੀ ਚੱਲਦਾ ਬਾਈ, ਉਹ ਦੇਖੋ ਸਰੋਂ ਕੱਢ ਹੋ ਰਹੀ ਹੈ।
ਬਾਕੀ ਮੌਸਮ ਤੁਸੀਂ ਦੇਖ ਸਕਦੇ ਬਾਈ, ਬੱਦਲ ਗੜਗੜ ਗੜਗੜ ਕਰਦਾ ਹੈ। ਆ ਬਾਈ ਲੇਟ ਕਣਕ ਹੈ, ਫੁੱਲ ਲੇਟ ਬੀਜੀ ਦੀ, ਫੁੱਲ ਜ਼ਿਆਦਾ। ਉਹ ਬੀਜ ਹੋਈ ਵੀ ਟਾਈਮ ਗੱਲ ਫਰਕ ਦੇਖ ਲਓ। ਬਾਕੀ ਬਾਈ ਪੱਤ ਝਾੜ ਹੋਣ ਤੇ ਬਾਰਵਾਂ ਜਾਂ ਦੁਬਾਰਾ ਬੂਟਿਆਂ ਨੂੰ ਪੱਤਾ ਆਉਂਦਾ, ਦੇਖੋ ਹਰਿਆਲੀ ਹਰਿਆਲੀ ਦਿਖਦੀ ਹੈ। ਜਿੱਧਰ ਨੂੰ ਵੀ ਨਿਗਾਹ ਮਾਰਦੇ ਆ ਚਾਰੇ ਪਾਸੇ ਨੂੰ ਨਵੇਂ ਪੱਤੇ ਆ ਗਏ ਬੂਟਿਆਂ ਨੂੰ। ਇਹ ਚੀਜ਼ ਬਾਈ punjab 'ਚ ਮਿਲਣੀ ਹੈ ਕਹਿੰਦੇ, ਬਾਹਰ ਤਾਂ ਫਿਰ ਜੇ ਬੰਦਾ ਕਬੀਲਦਾਰੀ 'ਚ ਫਸ ਜਾਂਦਾ ਫਿਰ ਘੱਟੇ ਚੀਜ਼ ਮਿਲਦੀ ਦੇਖਣੇ ਨੂੰ। ਇਹ ਇੱਥੇ ਖੁੱਲ੍ਹਾ ਮੁਖੱਲਾ ਕੰਮ ਹੈ। ਲਓ ਜੀ ਬਾਈ ਫੋਰ ਬਾਈ ਫੋਰ ਕਹਿੰਦੇ ਅੱਜ ਪਿੰਡ ਦੇ ਵਿੱਚ ਵਾੜ ਲਿਆ। ਜਤਿੰਦਰ ਬਾਈ ਕਹਿੰਦਾ ਵੀ ਬੱਦਲ ਜ਼ਿਆਦਾ ਹੀ ਆ ਗਿਆ ਇੱਧਰ ਤੇ, ਸਾਹਮਣੇ ਵਾਲੀ ਸਾਈਡ ਨੂੰ ਪਿੰਡ ਸੂਏ ਪਾਰ ਪੈ ਜਾਂਦਾ, ਆਪਣਾ ਘਰ ਵੀ ਪੈ ਜਾਂਦਾ ਵੀ ਬੱਦਲ ਅੱਠੋ ਅੱਠ। ਬਾਈ ਮਸੀ ਉਹ ਲਿਆਦਾ ਖੜਾ ਹੁੰਦਾ ਹੀ ਆਇਆ, ਮੀਂਹ ਵੀ ਆ ਗਿਆ।
ਇਹਦੇ ਬੈਗ ਚੜਾ ਦੇਣਾ।
ਹੈ ਬੈਗ, ਹਾਂ ਬੈਗ ਚੜਾ ਦੇ ਭਾਈ, ਖੜਾ ਹੁੰਦਾ ਏ, ਮਾਲ ਪੈ ਗਿਆ ਜ਼ਿਆਦਾ ਪਿੱਛੇ, ਮੀਂਹ ਆ ਗਿਆ। ਰੁਕ ਜਾ ਮੈਨੂੰ ਉਤਰ ਜਾਣ ਦੇ। ਚੱਲ ਉਹ ਲਿਫਟ ਚੱਕ ਲੈ ਮਾੜੀ ਜੀ। ਮਾਲ ਜੱਦ ਲਿਆ ਜ਼ਿਆਦਾ ਭਾਈ, ਟਰੈਕਟਰ ਖੜਾ ਹੁੰਦਾ ਏ, ਕਿਹੜਾ ਮੈਂ ਬੈਗ ਚੜਾ ਰਹਿਣਾ ਉਰੇ ਤੇ। ਓ ਚੈਂਪੀ ਓਏ। ਮੌਸਮ ਬਾਈ ਇਹੋ ਜਿਹੇ ਤਰੀਕੇ ਨਾਲ ਖਰਾਬ ਹੋਇਆ, ਹਨੇਰੀ ਬੱਦਲ ਦੋਨੇ ਚੀਜ਼ਾਂ ਆ ਗਈਆਂ। ਹਾਂ ਬਾਈ ਬਾਰਿਸ਼ ਆ ਗਈ
ਬਾਰਿਸ਼ ਆ ਗਿਆ, ਹੁਣ ਕਿਆ ਕਰਨਾ, ਬਾਰਿਸ਼ ਆ ਗਿਆ।
ਬਾ ਖਾਲੀ ਕਰ ਦੋ ਇੱਧਰ ਤੇ ਬਾਈ। ਬਿਜਲੀ ਵੀ ਬਹੁਤ ਲਸਕਦੀ ਹੈ, ਮੀਂਹ ਵੀ ਪੂਰੇ ਜ਼ੋਰਾਂ ਤੇ ਆ ਗਿਆ। ਬਾਬਾ ਨਾਨਕਾ ਕਿਰਪਾ ਕਰੀ ਬਾਈ ਫਸਲਾਂ ਤੇ, ਹੇ ਰੱਬਾ। ਮੀਂਹ ਨੇ ਵੀ ਬਾਈ ਹਨੇਰੀ ਠਾਲਤੀ, ਮੌਸਮ ਬਹੁਤ ਖਰਾਬ ਹੈ। ਫੁੱਲ ਜ਼ੋਰਾਂ ਤੇ ਮੀਂਹ ਆ ਗਿਆ ਬਾਈ, ਦੇਖੋ ਪੂਰੇ ਜ਼ੋਰਾਂ ਤੇ। ਲਓ ਜੀ ਬਾਈ ਕੰਬਾਈਨਾਂ ਦਾ ਕੰਮ ਵੀ ਰੋਕਤਾ ਮੀਂਹ ਨੇ, ਚੱਲੀਆਂ ਤੇ ਅੱਜ ਰੋਕਤਾ ਕੰਮ, ਮੀਂਹ ਨਹੀਂ ਹਟਣੇ ਦਾ ਨਾਂ ਲੈਂਦਾ ਬਾਈ। ਲਓ ਜੀ ਬਾਈ ਸਾਡੀ ਗਲੀ 'ਚ ਤਾਂ ਉਹ ਕੰਮ ਹੋ ਜਾਂਦਾ ਵੀ ਜਿੱਕਣਾ ਦਰਿਆ ਚੱਲ ਪਿਆ, ਸਾਰੀ ਉਹ ਪਾਣੀ ਕੇ ਭਰ ਕੇ ਚੱਲਦੀ ਆ ਪੱਧਰ ਤੇ।
ਹਾਂ ਪੰਮੂ, ਕੀ ਹੋ ਗਿਆ?
ਪੰਮੂ ਨਲਾਤਾ ਅੱਜ।
ਨਲਾਤਾ ਗੋਲੇ ਬਾਈ, ਕਿਹੜੀ ਮੋਟਰ ਚਲਾਤੀ ਯਾਰ ਤੈਂ
ਉੱਪਰ ਵਾਲੇ ਨੇ ਚਲਾਤੀ ਅੱਜ ਮੋਟਰ।
ਅੱਜ? ਬੜੀ ਉਹ ਮੋਟਰ ਚਲਾਤੀ ਹੈ।
ਬੜੀ ਹੋ ਜੀ, ਬੜੀ ਆ।
ਪਹਿਲਾਂ ਇੰਨੇ ਕ ਮੀਂਹ ਗਲੇ ਗਲੀਆਂ ਭਰ ਗਈਆਂ, ਜੇ ਕਹਿੰਦਾ ਸਾਰਾ ਦਿਨ ਪਵੇ, ਮੈਂ ਕਹਿੰਦਾ ਬੰਬੂ ਬੁਲਾ ਦੇਵੇ। ਮੀਂਹ ਵੀ ਬਾਈ ਗੱਡਵਾਂ ਪਿਆ।
ਪੱਕੇ ਤਾਂ ਦਿਖਣਾ ਹੀ ਆ, ਪੱਕੇ ਤਾਂ ਪਾਣੀ ਦਿਖਣਾ ਹੀ ਦਿਖਣਾ।
ਹਾਂ, ਪੱਕੇ ਚ ਪਾਣੀ ਦੇ। ਹਾਂ ਜੀ, ਅੰਦਰ ਚਲੋ। ਓ ਪਹਿਲਵਾਨ ਇੱਧਰ ਆਇਆ, ਗਿੱਲੇ ਹੋਣ ਨੂੰ ਨਹੀਂ ਕਿਹਾ ਜਾ। ਕਿੱਧਰ ਨੂੰ ਮੂੰਹ ਚੱਕਿਆ ਦੇਖ ਲੈ।
ਲਿਟ ਕੇ ਆਊਗਾ ਉਧਰ ਪੱਕਾ ਪਾਣੀ ਤੇ ਹੁਣ।
ਆ ਜਾ, ਆ ਛੇਤੀ ਮੁੜਿਆ,
ਹੁਣ ਨਹੀਂ ਆਉਣਾ।
ਜੇ ਗਿਰ ਗਿਆ ਅਸਲ ਲੱਟ ਉਹ ਪੈਰ ਗੋਡਾ ਛਿੱਲ ਹੋ ਜਾਣਾ। ਚੱਲ ਅੰਦਰ। ਆ ਬੂਆ ਦਾ ਮੁੰਡਾ ਆਇਆ ਬਾਈ, ਮੀਂਹ ਲੈ ਕੇ ਆਇਆ ਭਿਓਰੇ ਤੇ।
ਈ।
ਚਲ ਆਇਆ, ਚਾਹ ਪੀਏ ਜੀ ਅੰਦਰ ਹੋਏ। ਐ ਭਾਈ ਚੰਗਾ ਮੀਂਹ ਪੈ ਲਿਆ, ਪਰ ਕਮੈਨਾਂ ਦਾ ਕੰਮ ਖੜਾਤੇ ਨੇ ਹੁਣ ਕਈ ਦਿਨ ਵਾਸਤੇ। ਟੈਲਾਂ ਵੀ ਐ ਧੋਤੀਆਂ।
ਟੈਲਾਂ ਤਾਂ ਸਵੇਰੇ ਧੋਈਆਂ ਤੀਆਂ।